ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਸਾਰੇ ਜਣੇ? ਅੱਜ ਮੈਂ ਲੱਗੀ ਅਚਾਰ ਪਾਉਣ ਬਬਲੂ ਔਲਿਆਂ ਦਾ। ਤੇ 1 ਕਿਲੋ ਆ ਔਲੇ ਤੇ ਮੈਂ ਚਲ ਉਬਾਲ ਲੈਂਦੇ ਪਹਿਲਾਂ ਨਾ।
ਔਲਿਆਂ ਦਾ ਅਚਾਰ?
ਔਲੇ ਤੇ ਮੋਟੀ ਮਿਰਚ। ਉਹ ਵੀ ਉਹ ਰੱਖੀ ਸਾਹਮਣੇ।
ਉਹ ਨਹੀਂ ਬਾਲਣੀ?
ਨਹੀਂ, ਉਹ ਥੋੜ੍ਹੀ ਬਾਲੀ ਦੀ ਐ।
ਹਾਂ।
ਉਹਨੂੰ ਬਾਲ ਲੈਣਾ।
ਇਹ ਕਿੰਨੀ ਦੇਰ ਵਾਸਤੇ ਬਾਲਣੇ?
ਇਹ ਜਦੋਂ ਇੱਕ ਉਬਾਲਾ ਆ ਗਿਆ ਉਦੋਂ ਕੱਢ ਲੈਣੇ, ਜਦੋਂ ਸੌਫਟ ਜਿਹੇ ਹੋ ਗਏ ਕੱਢ ਕੇ ਏਦਾਂ ਵੇਖ ਲੈਣੇ।
ਅੱਛਾ। ਔਲੇ ਉਬਲ ਗਏ ਆ ਤੇ ਹੁਣ ਲੱਗਾ ਵਾ ਅਚਾਰ ਪੈਣ ਔਲਿਆਂ ਦਾ, ਹਨਾ ਮੰਮੀ ਜੀ?
ਹਾਂ, ਪਹਿਲਾਂ ਮੈਂ ਇਹਦਾ ਪਾ ਲੈਨੇ ਔਲਿਆਂ ਦਾ, ਹਨਾ?
ਹਾਂਜੀ, ਹਾਂਜੀ, ਪਾਓ, ਪਾਓ।
ਤੇ ਅਸੀਂ ਮਸਾਲੇ ਏਦਾਂ ਨਹੀਂ ਨਾ ਪਾਉਣੇ ਹੈਗੇ।
ਕਿੱਦਾਂ ਪਾਉਣੇ ਫਿਰ?
ਜਿੱਦਾਂ ਹੁਣ ਰਾਈ ਆ ਨਾ ਥੋੜ੍ਹੀ ਜਿਹੀ, ਪਹਿਲਾਂ ਰਾਈ ਪਾਉਣੇ ਆ।
ਰਾਈ? ਅੱਛਾ, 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 ਠੀਕ ਆ ਜੀ। ਕਿੰਨੀ ਕੁ ਲਈ ਜੇ?
ਰਾਈ ਥੋੜ੍ਹੀ ਲੈਣੀ ਇੰਨੀ ਕੁ।
ਅੱਛਾ, ਆਪਣੇ ਆਹ ਵਾਲੇ ਔਲੇ ਕਿੰਨੇ ਸੀ ਮੰਮੀ?
ਇਹ ਕਿਲੋ ਸੀਗੇ।
ਅੱਛਾ, ਔਲੇ ਕਿਲੋ ਤੇ ਆ ਇੱਧਰ ਚ?
ਤੇ ਅੱਧਾ ਕਿਲੋ ਤੋਂ ਵੱਧ ਮਿਰਚਾਂ ਹੀ ਆ।
ਅੱਧਾ ਕਿਲੋ ਤੋਂ ਵੱਧ ਮਿਰਚਾਂ, ਹਨਾ?
ਹਾਂ।
ਤੇ ਉਹਦੇ ਹਿਸਾਬ ਨਾਲ ਮੈਂ ਕਿਹਾ ਦੱਸੀਏ ਨਾ।
ਉਹਦੇ ਹਿਸਾਬ ਨਾਲ।
ਠੀਕ ਆ, ਕਿਲੋ ਔਲੇ ਤੇ ਅੱਧਾ ਕਿਲੋ ਮਿਰਚਾਂ ਤੇ ਆਹ ਇੰਨੀ ਕੁ ਰਾਈ ਲਈ ਆ?
ਆਹ ਲਈ ਰਾਈ।
ਠੀਕ ਆ।
ਤੇ ਆਹ ਮੈਂ ਮਸਾਲੇ ਜਿਹੜੇ ਗ੍ਰਾਈਂਡ ਕਰ ਲਏ ਸੀਗੇ।
ਠੀਕ ਆ।
ਭੁੰਨ ਕੇ।
ਪੀਸ ਲਏ ਸੀ?
ਹਾਂ। ਵਿੱਚ ਜਿੰਨੇ ਵੀ ਮਤਲਬ ਕਾਲੀ ਮਿਰਚ, ਸੌਂਫ।
ਹਾਂਜੀ।
ਤੇ ਜਵੈਣ।
ਤੇ ਇੱਧਰ
ਨਹੀਂ, ਆਹ ਜਵੈਣ ਮੈਂ ਨਹੀਂ ਕੀਤੀ।
ਜਵੈਣ ਇੱਧਰ ਪਾਉਣੀ?
ਜਵੈਣ ਇਹ ਚ ਨਹੀਂ ਪਾਉਣੀ, ਜਵੈਣ ਉਹ ਚ ਪਾਉਣੀ ਨਿੰਬੂ ਵਾਲੇ ਚ।
ਅੱਛਾ, ਜਵੈਣ ਨਿੰਬੂ ਵਾਲੇ ਚ। ਤੇ ਆਹ ਵਾਲੀ ਮੰਮੀ ਕੀ ਆ ਪੋਲੀ ਜਿਹੀ?
ਆਹ ਹਿੰਗ ਵਾ।
ਅੱਛਾ, ਹਿੰਗ। ਇਹ ਵੀ ਪੈਂਦੀ ਆ?
ਹਾਂ, ਤੇ ਆਹ ਕਲੌਂਜੀ।
ਕਲੌਂਜੀ, ਠੀਕ ਆ।
ਤੇ ਆਹ ਕਾਲਾ ਲੂਣ।
ਕਾਲਾ ਲੂਣ।
ਤੇ ਚਿੱਟਾ ਲੂਣ। ਠੀਕ ਆ?
ਠੀਕ ਆ ਜੀ। ਚਲੋ, ਹੁਣ ਸਭ ਤੋਂ
ਪਹਿਲਾਂ ਪਾਉਂਦੇ ਆ ਰਾਈ। ਠੀਕ ਆ?
ਠੀਕ ਆ ਜੀ। ਲਓ ਜੀ, ਰਾਈ ਪਾ, ਇਹਨੂੰ ਥੋੜ੍ਹਾ ਹੀ ਕਰਨਾ ਹੋਣਾ, ਭੁੰਨਣਾ ਕਿ ਭੁੰਨਣਾ ਇਹਨੂੰ ਚੰਗੀ ਤਰ੍ਹਾਂ?
ਨਹੀਂ, ਬਸ ਥੋੜ੍ਹਾ ਹੀ ਕਰਨਾ।
ਸਭ ਤੋਂ ਪਹਿਲੇ ਰਾਈ। ਚਲੋ।
ਤੇਲ ਗਰਮ ਕਰਕੇ ਤੇ ਇਹਦਾ ਮੈਂ ਸੇਕ ਕਰਤਾ ਘੱਟ।
ਹਾਂਜੀ।
ਤੇ ਇਹ ਤੋਂ ਬਾਅਦ ਆਹ ਪਾ ਦੇਣੇ ਔਲੇ।
ਹਾਂ, ਔਲੇ। ਅੱਛਾ, ਫਿਰ ਸਿੱਧੇ ਹੀ ਔਲੇ ਪਾ ਦੇਣੇ ਆ?
ਹਾਂ। ਤੇ ਜੇ ਅਸੀਂ ਮਸਾਲੇ ਪਾਵਾਂਗੇ ਨਾ, ਹਾਂਜੀ, ਤੇ ਮਸਾਲੇ ਸੜ ਜਾਣੇ ਆ ਨਾ ਸਾਡੇ। ਇਹ ਉੱਤੇ ਪਾਵਾਂਗੇ ਬਾਅਦ ਚ।
ਬਿਲਕੁਲ, ਬਿਲਕੁਲ। ਅੱਖਾਂ ਨੂੰ ਬੜਾ ਪੈਣ ਡਿਆ ਤੇਲ ਮੰਮੀ।
ਤੇ ਸਰ੍ਹੋਂ ਦਾ ਵਾ ਨਾ ਤੇਲ।
ਹਾਂਜੀ ਭੈਣ ਜੀ, ਤੁਸੀਂ ਪਿੱਛੇ ਪਿੱਛੇ ਹੋ, ਕੀ ਗੱਲ ਐ? ਅੱਛਾ, ਇਹ ਸਿੱਖਣ ਡਈ ਆ। ਓ ਲੈ ਜੀ, ਲਓ ਜੀ, ਇਹ ਤੇ ਸੈਂਟਰ ਖੋਲ੍ਹ ਲਿਆ ਮੰਮੀ ਜੀ ਨੇ, ਹੈਂ। ਸਿੱਖ ਲਾ, ਸਿੱਖ ਲਾ ਅਮਨ, ਮੁੜ ਕੇ ਤੇਰੇ ਕੋਲ ਵੀ ਪਵਾਉਣਾ ਆਪਾਂ ਹੋਰ।
ਬੱਚਿਆਂ ਨੂੰ ਸਾਰਾ ਕੁਝ ਸਿਖਾਉਣਾ ਚਾਹੀਦਾ ਵਾ ਨਾ।
ਹਾਂਜੀ।
ਬੱਚਿਆਂ ਨੂੰ ਸਾਰਾ ਕੁਝ ਸਿਖਾਉਣਾ ਚਾਹੀਦਾ।
ਹਾਂ, ਇਹ ਤੇ ਹੈ ਨਹੀਂ, ਇਹ ਤੇ ਪਹਿਲੇ ਨੰਬਰ ਤੇ ਰਹਿਣੀਆਂ ਨਾ ਚੀਜ਼ਾਂ।
ਚਲੋ ਪਹਿਲੇ ਨੰਬਰ ਤੇ ਨਹੀਂ ਕਹਿੰਦੇ ਵੀ ਜਿੱਥੇ ਵੀ ਅੱਗੇ ਜਿੱਦਾਂ ਹਨਾ, ਇਹ ਸਭ ਤੋਂ ਪਹਿਲਾਂ ਹੀ ਹੋਣੀ ਆ ਜੇ ਖਾਣਾ ਬਣਾਉਣਾ ਤੇ ਆਉਣਾ ਚਾਹੀਦਾ ਵਾ। ਪੜ੍ਹਾਈ ਪੜੂਈ ਤੇ ਚਲੋ ਫੇਰ ਉਹ ਵੀ ਜ਼ਰੂਰੀ ਆ।
ਅਸੀਂ ਵੀ ਹੁਣ ਸਿੱਖ ਕੇ ਆਏ ਆ ਤੇ ਹੁਣ ਬਣਾਉਣ ਡਏ ਆ ਅੱਗੇ ਜਾ ਕੇ।
ਬਿਲਕੁਲ, ਬਿਲਕੁਲ।
ਤੇ ਅਮਨ ਨੇ ਸਬਜ਼ੀ ਬਣਾ ਲਈ ਆ।
ਆਹੋ, ਅਮਨ ਨੇ ਸੱਚ ਆਲੂਆਂ ਦੀ ਸਬਜ਼ੀ ਬਣਾਈ ਆ ਅੱਜ ਤੇ
ਤੇਜ ਪੱਤਾ ਪਾਇਆ ਵਿਚ ਭੈਣ ਨੇ।
ਹੈਂ ਅਮਨ?
ਤੇਜ ਪੱਤਾ।
ਇਹਦੇ ਨਾਲ ਤੇ ਫੇਰ ਅਮਨ ਤੇਜ਼ ਹੋ ਜਾਣਾ ਸੀ। ਹੈਂ?
ਸਵੇਰੇ ਤੁਸੀਂ ਜੇਹੜੀ ਵੀਡੀਓ ਬਣਾਈ 4-5 ਘੰਟੇ ਚ, 2 ਘੰਟੇ ਚ ਬਣਾ ਲੈਣੀ ਆ।
ਤੁਹਾਡਾ ਇਹ, ਅੱਛਾ, ਇਹ ਤਾਂ ਪਾਇਆ ਵਾ?
ਤਾਂ ਪਾਇਆ ਏ।
ਚੱਲ ਕੋਈ ਨਹੀਂ ਅਮਨ, ਤੇਰਾ ਵੀ ਵਲੋਗ ਕਿਸੇ ਦਿਨ ਬਣਾਵਾਂਗੇ ਹਨਾ। ਅੱਜ ਤੇ ਚਲੋ ਸੇਮ ਦਿਨ ਮੰਮੀ ਨੇ ਅਚਾਰ ਵਾਲਾ ਵਲੋਗ ਬਣਵਾ ਲਿਆ ਤੇ ਤੇਰਾ ਆਲੂਆਂ ਦੀ ਸਬਜ਼ੀ ਵਾਲਾ ਕਿਸੇ ਦਿਨ ਬਣਾਵਾਂਗੇ, ਠੀਕ ਆ? ਕਮੈਂਟ ਕਰਿਓ ਸਾਰੇ ਜਾਣੇ ਤੇ ਫੇਰ ਅਮਨ ਕੋਲ ਸਬਜ਼ੀ ਬਣਵਾਵਾਂਗੇ, ਜਿਹੜੀ ਮਰਜ਼ੀ ਸਬਜ਼ੀ ਕਹਿ ਦਿਓ ਬਣਵਾਵਾਂਗੇ ਅਮਨ ਕੋਲ, ਹਨਾ। ਤੇ ਬਾਕੀ ਹੁਣ ਵੇਖੀਏ ਆਪਾਂ ਅਚਾਰ ਇੱਧਰ, ਔਲੇ ਆਪਾਂ ਤੇਲ ਦੇ ਵਿੱਚ ਮੰਮੀ ਜੀ ਨੇ ਪਾ ਦਿੱਤੇ ਹੋਏ ਆ। ਇਹਨਾਂ ਨੂੰ ਵੀ ਅਜੇ ਥੋੜ੍ਹਾ ਬਹੁਤਾ ਲਾਉਣਾ ਸੇਕ ਕਿ ਜਾਂ ਹੁਣ ਪਾ ਦੇਣੇ ਮਸਾਲੇ?
ਨਹੀਂ ਲੱਗਣਾ, ਸੇਕ ਲੱਗਣ ਹੀ ਡਿਆ ਵਾ।
ਹਾਂਜੀ।
ਸਭ ਤੋਂ ਪਹਿਲਾਂ ਪਾਉਣਾ ਵਾ ਨਮਕ।
ਸੇਧਾ ਨਮਕ ਇਹਨੂੰ ਹੀ ਆਂਹਦੇ?
ਚਿੱਟਾ ਨਮਕ, ਸੇਧਾ ਨਮਕ।
ਨਹੀਂ, ਸੇਧਾ ਨਮਕ।
ਉਹ ਹੋਰ ਹੁੰਦਾ ਵਾ।
ਹੋਰ ਹੁੰਦਾ।
ਉਹ ਲਾਲ ਜਿਹਾ ਹੁੰਦਾ ਵਾ। ਇਹ ਚ ਨਾ ਲੂਣ ਥੋੜ੍ਹਾ ਵੱਧ ਪਾਉਣਾ ਪੈਂਦਾ ਵਾ, ਕਿਉਂਕਿ ਇਹ ਔਲਿਆਂ ਦੇ ਵਿੱਚ ਰਚਣਾ ਹੁੰਦਾ ਨਾ ਇਹਨੇ।
ਹਾਂਜੀ, ਹਾਂਜੀ, ਹਾਂਜੀ। ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਓਦਣ ਜਿਹੜਾ ਗੋਭੀ ਗਾਜਰਾਂ ਵਾਲਾ ਪਾਇਆ, ਉਹ ਵੀ ਬੜਾ ਸਵਾਦ ਬਣਿਆ ਸੀ।
ਬਹੁਤ ਜ਼ਿਆਦਾ ਸਵਾਦ ਬਣਿਆ ਸੀ ਵਾਕਿਆ ਉਹ ਵੀ।
ਓਦਣ ਗੋਭੀ ਗਾਜਰਾਂ ਦਾ ਬਣਾਇਆ ਸੀ ਤੇ ਵਿੱਚ ਅਸੀਂ ਪਾਈ ਸੀ ਥੋੜ੍ਹੀ ਮੋਟੀ ਮਿਰਚ, ਮੈਂ ਕਿਹਾ ਪਤਾ ਨਹੀਂ ਇਹਨਾਂ ਖਾਣੀ ਕਿ ਨਹੀਂ, ਪਰ ਇਹਨਾਂ ਨੇ ਛੱਡੀ।
ਪਰ ਸੱਚੀ ਬਹੁਤ ਸਵਾਦ ਲੱਗੀ, ਇਸੇ ਲਈ ਅਸੀਂ ਹੁਣ ਅੱਧਾ ਕਿਲੋ ਮਿਰਚਾਂ ਮੰਮੀ ਕੋਲ ਪਵਾ ਲਿਆ ਅਚਾਰ।
ਤੇ ਇਹਦੇ ਚ ਪਾ ਦੇਣੇ ਥੋੜ੍ਹੀ ਦੇਗੀ ਮਿਰਚ।
ਦੇਗੀ ਮਿਰਚ, ਦੇਗੀ ਮਿਰਚ ਕਾ ਤੜਕਾ ਅੰਗ ਨਹੀਂ, ਦੇਗੀ ਮਿਰਚ ਤਾਂ ਹੀ ਮਸ਼ਹੂਰੀ ਹੁੰਦੀ ਆ।
ਇਹਨਾਂ ਅਚਾਰ ਦਾ ਕਲਰ ਕਿੰਨਾ ਸੋਹਣਾ ਆ ਗਿਆ ਹਨਾ।
ਇਹ ਤੇ ਗੱਲ ਹੈ ਵਾ। ਤੇ ਹੁਣ?
ਹੁਣ ਅਸੀਂ ਇਹਦੇ ਤੇ ਪਾਉਣੇ ਆ ਮਸਾਲੇ, ਜਿਹੜੇ ਅਸੀਂ ਸਾਰੇ ਪੀਸੇ ਆ, ਬਰੀਕ ਕੀਤੇ ਆ।
ਠੀਕ ਆ ਜੀ, ਮਸਾਲੇ ਪਾ ਤੇ।
ਇਹ ਵਿੱਚ ਹੋਇਆ ਨਹੀਂ।
ਠੀਕ।
ਨਮਕ ਨਹੀਂ ਨਾ ਵਿੱਚ ਕੀਤਾ ਤੇ ਹੋਇਆ।
ਠੀਕ ਆ।
ਹਾਂਜੀ। ਹੁਣ ਕਲੌਂਜੀ ਦਾ ਟਾਈਮ ਆ ਗਿਆ।
ਇੱਥੇ ਪਾਉਣੀ।
ਆਹ ਸਟੈਂਡ ਕਿਹੜਾ ਲਾਇਆ ਵਾ?
ਮੇਰੀ ਲੱਤ ਦੁਖਣ ਡਈ।
ਥੋੜ੍ਹੇ ਪਾਉਣੇ ਆ।
ਠੀਕ ਆ ਜੀ, ਕਲੌਂਜੀ ਪਾ ਤੀ। ਕਿੰਨੀ ਸੋਹਣੀ ਲੱਗਦੀ ਕਲੌਂਜੀ, ਹੈ ਨਾ? ਸੱਚ ਮੰਮੀ, ਮੇਰੀ ਗੱਲ ਸੁਣੋ, ਕਲੌਂਜੀ ਤੋਂ ਚੇਤਾ ਆਇਆ, ਉਹ ਜਿਹੜੇ ਹੁੰਦੇ ਆ, ਕੀ ਉਹਨੂੰ ਕਹਿ ਦਿੰਦੇ ਆ, ਕਚਾਲੂ, ਉਹ ਇਹੋ ਐਸ ਕੀ ਇਹਨੂੰ ਕਹਿ ਦਿੰਦੇ, ਮਿਲਦੇ, ਹੁਣ ਈ ਮਿਲਦੇ ਆ?
ਬਹਾਰ।
ਬਹਾਰ।
ਹਾਂ, ਇਹ ਚ ਪਾਉਣੀ ਹਲਦੀ ਥੋੜ੍ਹੀ।
ਮੈਨੂੰ ਪਹਿਲਾਂ ਪਤਾ ਸੀ ਇਹ ਗੱਲ ਕਹਿਣੀ।
ਖਲੋ ਜਾਓ ਇੱਕ ਮਿੰਟ, ਮੰਮੀ ਨਹੀਂ ਉਹ ਬੋਲਣ ਡੇ ਕੁਝ।
ਪਹਿਲਾਂ ਅਚਾਰ ਤੇ ਪਾ ਲਈਏ।
ਅਚਾਰ, ਅਚਾਰ ਪਾਓ।
ਕਚਾਲੂ ਬਾਅਦ ਚ ਪਾਉਣੇ ਆ।
ਅਚਾਰ ਪਾਓ, ਅਚਾਰ ਪਾਓ।
ਪੰਜ ਪੰਜ।
ਤੂੰ ਸਾਰਾ ਕੁਝ ਮਿਕਸ کرن ڈیا۔
ਮਸਾਲੇ ਭੁੱਲ ਚੱਲੇ ਲੱਗਦਾ। ਮੰਮੀ ਆਪਣੀ ਗੱਲ ਥੋੜ੍ਹੀ ਲੈ। ਮੈਂ ਮੰਮੀ ਉਹ ਐਸ ਬਾਹਰ ਹੁੰਦੇ ਤੇ ਮੰਮੀ ਨੇ ਹੁਣ ਆਪਾਂ ਪਾਵਾਂਗੇ ਹਲਦੀ।
ਮੈਨੂੰ ਚੇਤਾ ਭੁੱਲ ਜਾਣਾ ਨਾ ਫੇਰ ਕੀ ਕੀ ਪਾਇਆ, ਫੇਰ اوہدے ول ہو جاندے تے ہے نا۔
ਹਾਂ, ਨਹੀਂ, ਮੇਰੀ ਗਲਤੀ ਆ, ਸੌਰੀ। ਅੱਛਾ, ਹੁਣ?
ਹੁਣ ਕਾਲਾ ਨਮਕ।
ਕਾਲਾ ਨਮਕ। ਇਹ ਇਹ ਸਵਾਦ ਅਨੁਸਾਰ ਹੈ ਨਾ।
ਥੋੜ੍ਹਾ ਈ ਪਾਉਣਾ।
ਧਿਆਨ ਨਾਲ ਮੰਮੀ, ਕੋਈ ਪਰਲੇ ਪਾਸੇ ਨਾ ਚੱਲ ਜਾਵੇ।
ਨਹੀਂ ਜਾਂਦਾ।
اودھر چل جاؤ، اودھر کیہڑا پاکستان آ؟
ٹھیک آ۔
ਹਿੰਦੁਸਤਾਨ ਤੇ ਹੈਗਾ ਕਿ ਨਹੀਂ؟
ایہہ ہن ہو
کنا سوہنا لگن لگ گیا نا۔ چیک کر کے تے کمنٹ کرو سارے جنے کداں دا لگن ڈیا وا، تے کمنٹ کر کے ਸਾਰੇ ਜ਼ਰੂਰ ਦੱਸਿਓ، ਠੀਕ ਆ؟ تے ਅਚਾਰ ਬਸ بنن ای والا وا ہن، تے ਟੇਸਟ ਵੀ ਕਰਾਂਗੇ آپاں ਹੁਣ ਨਾਲ ਈ ਰੋਟੀ ਦੇ۔ تے تسیں وی ਸਾਰੇ ਜਾਣੇ ਭੈਣ ਭਰਾ ਬਾਕੀ ਦੇ ਹਨਾ، ਕਾਫੀ ਜਾਣੇ تسیں ਸਾਰੇ ਜਾਣੇ ਸਿਆਣੇ ਹੋ ਤੇ ਪਾਉਂਦੇ ਹੁੰਦੇ, ਕਾਫੀ ਜਾਣੇ تسیں ਪਾਇਆ ਵੀ ਹੋਊਗਾ ਅਚਾਰ। ਤੇ ਬਾਕੀ ਕਮੈਂਟ ਕਰਕੇ ਦੱਸਿਓ تسیں ایداں ਈ ਪਾਉਂਦੇ ਆ تسیں ਵੀ۔ ਸਾਡੀ Recipe ਕਿਵੇਂ ਦੀ ਲੱਗੀ, ਇਹ ਸਾਰਾ ਕੁਝ ਜ਼ਰੂਰ ਦੱਸਿਓ, ਠੀਕ ਆ? ਜੇ ਕੋਈ ਸਾਡੇ ਕੋਲ ਗਲਤੀ, ਮਿਸਟੇਕ ਜਾਂ ਕੋਈ ਚੀਜ਼ ਰਹਿ ਗਈ ਹੋਵੇ ਤੇ ਜ਼ਰੂਰ ਦੱਸਿਓ। ਸੱਚ ਮੰਮੀ ਵੀ ਇੱਕ ਗੱਲ ਹੋਰ ਚੇਤੇ ਆਈ, ਇਹਦੇ ਵਿੱਚ ਉਹ ਨਹੀਂ ਪੈਂਦੇ?
ਕੀ?
ਕੀ ਉਹਨੂੰ ਕਹਿੰਦੇ ਆ, ਹਰੀ ਲਾਲ ਮਿਰਚਾਂ।
اوہدے وچ مرچ ہیگی آ نا تھوڑی بہتی، تاں نہیں میں فیر تسیں کھانا نہیں آ۔
ਹਾਂ، ایہہ وی گل ہیگی۔ نہیں، بالکل، بالکل، ہاں جی۔
پا دیو، کوئی نہیں، کھا لاں گے۔
ہیں؟
کھا لاں گے۔
لال مرچ؟
اتے دھوڑ دیو۔
کوئی نہیں، فیر بعد چ پا دینے آں نا۔
چلو کوئی نہیں، جداں کرنا کر لیو۔ تھوڑی جیہی پا لیو، زیادہ نہیں۔
مرچ ہووے، سواد وی لگدا وا، ایداں مکلا جیہا نہیں۔
ایہہ تے گل ہے وا۔
جیہڑی گل کہی سی، اوہ گل ہو گئی۔
کیہڑی؟
اولا ڈگ گیا ہیٹھاں۔
چلو کوئی
او مائی گاڈ۔ چل کوئی نہیں، چک لو اولے نوں، اولے نوں کی ہونا۔
ایسے چ ای آپاں مرچاں پا دینیاں۔
ٹھیک آ۔
ہیٹھاں ہیگا نا۔
ہاں جی۔
تیل۔
اچھا، اوسے ای ایہدے وچ مصالحے پاؤنے پین گے کہ اوہی آ؟
پاؤنے تھوڑے جیہے۔
تھوڑے جیہے پاؤن گے نا۔ لو جی۔ اچھا، اولیاں دا اچار بن گیا؟
فیر بعد چ ایہہ وی مکس کر داں گے نا۔
فیر اکٹھے کر دو گے نا۔ ٹھیک، ٹھیک اے، ٹھیک۔ ایداں فیر آؤنیاں نہیں نا۔
ہاں۔
نالے ایہناں وچ وی مصالحہ اجے فل ہونا وا کہ نہیں؟ اوہ وی ہو جاؤگا نا ممی جی چج نال کلیاں چ۔
ہاں، نہیں، آہ جدوں ہن سیک لگنا نا، ہاں۔ آہ ڈھلیاں جیہیاں پے جانیاں نا، ہاں جی۔ تے ایہدے وچ مصالحہ بھر جانا۔
ٹھیک، ٹھیک۔
تے اسیں تھوڑے جیہے مصالحے پاؤنے وی آ۔
اوہدے اپر پاواں گے۔
لون پاؤنا اجے۔
ہاں جی۔
پہلاں جدوں اسیں اچار ممی آ ایداں دا پاؤندے نہیں، کھاندے نہیں ہوندے، اسیں آہندے ہوندے بڑیاں کوڑیاں ہونیاں، مرچاں بڑیاں موٹیاں وا۔
آہو۔ لو جی، ہن ایہناں نوں ملاؤنا آپس وچ۔
ایہناں نوں آپس وچ۔
ایہناں دی ملنی کر دیو۔
ہور تے
اوہدی گیس تیز کر دئیے نا۔
ہاں جی، کمنٹ کر کے دسو کنیاں سوہنیاں لگن ڈئیاں نا مرچاں۔ ہن بھکھ اج اینی لگی آ وی جی کردا ایداں پھڑ کے۔ اوہناں کہنا ببلو نوں بھکھ ای لگی رہندی 24 گھنٹے۔
ذرا ہو لیندی اے نا فیر۔ ہاں جی۔ بڑا ودھیا۔ ہن مصالحہ رکھ لیا، کل نوں پرسوں بناؤنا نیمبو دے اچار چ۔
ٹھیک آ جی، ٹھیک آ جی۔ نال صفائیاں والے وی آ جاندے اوسے ویلے ساڈے گھرے، آ ویکھو، نال نال صفائی ہو جاندی۔
مرچ تھوڑی جیہی پا دینی فیر امن، بہتی نہیں پاؤنی۔
ہاں۔
ਅਮਨ ਤੇ ਆਪ ਸਿੱਖਣ ਡਈ ਆ ਤੇ ਮੰਮੀ ਅਮਨ ਨੂੰ ਪੁੱਛਣ ਡੇ।
ਨਹੀਂ, ਮੈਂ ਕਿਹਾ ਫਿਰ ਜ਼ਿਆਦਾ ਹੋ ਗਈ, تسیں ਚਾਰ۔
ਹਾਂ, ਨਹੀਂ ਨਹੀਂ, ਥੋੜ੍ਹੀ ਪਾਇਓ ਮੰਮੀ, ਕਿਤੇ ਇਹ ਨਾ ਹੋਵੇ।
ਮੰਮੀ, ਦੋ ਚਮਚੇ ਭਰ ਕੇ ਪਾਓ ਹੁਣ, ਲੈ। ਇਹ ਨਾ ਪੁੱਛ ਕੇ ਪਾਇਓ।
ਇੱਕ ਮਿੰਟ ਖਲੋ ਜਾਓ। ਮੰਮੀ ਸਾਡੇ ਪੂਰੇ ਸੀਰੀਅਸ ਰਹਿੰਦੇ ਆ ਨਾ ਵਲੋਗ 'ਚ, ਹਨਾ ਅਮਨ?
ਹੋਰ।
ਚੱਲ ਤੂੰ ਬਹੂ।
ਹੋਰ ਬਹੂ ਤੇਰੇ ਵਰਗਾ ਬਣਾਉਣ ਡਿਆ ਹੋਵੇ, ਇਹਦੇ ਵਿੱਚ ਲੂਣ ਘੱਟ ਵੱਧ ਕੀਤਾ।
ਐਵੇਂ ਕੀਤਾ ਹੋਵੇ ਵੱਧ ਘੱਟ। ਚਾਹ ਵਿੱਚ ਮਿੱਠਾ ਨਹੀਂ ਮੈਂ ਤਾਂਹ ਠਾਂਹ ਕਰਦਾ ਹੈਗਾ।
ਹਾਂ।
ਅੱਜ ਸ਼ਾਮੀਂ ਮੈਂ ਬਣਾਈ ਸੀ।
ਤਾਂਹ ਠਾਂਹ ਨਹੀਂ ਕਰਦਾ।
ਬਹੁਤ ਸਵਾਦ ਚਾਹ ਬਣਾਉਣਾ। ਜਿਹੜੇ ਵੀ ਵੀਰ ਭੈਣਾਂ ਚਾਹੁੰਦੇ ਆ ਮੇਰੀ ਚਾਹ ਹੱਥ ਦੀ ਪੀਣੀ, ਮੇਰੇ ਹੱਥ ਦੀ ਚਾਹ ਪੀਣੀ, ਤੇ ਉਹ ਇੱਕ ਵੀਡੀਓ ਵੇਖਿਆ, ਕਹਿੰਦੇ ਚਾਹ ਬਣਾ, ਆਂਹਦੇ ਤੇਰੇ ਹੱਥ ਦੀ ਪੀਣੀ ਆ, ਤੇ ਉਹ ਪਾਣੀ ਪਾ ਕੇ ਵਿੱਚ ਹੱਥ ਪਾਇਆ ਹੁੰਦਾ ਉਹਨੇ, ਵਿੱਚ ਖੰਡ ਮਿੱਠਾ ਪਾਇਆ ਹੁੰਦਾ। ਉਹ ਚਾਹ ਆਂਹਦਾ ਇਹ ਕਰਨ ਡਿਆ, ਕਹਿੰਦਾ ਤੁਸੀਂ ਮੇਰੇ ਹੱਥ ਦੀ ਚਾਹ ਪੀਣੀ ਆ।
ਇੱਕ ਉਹ ਜਿਹੜੇ ਆਂਹਦੇ ਪੱਤੀ ਤੇਜ਼ ਰੱਖੀ, ਉਹ ਤੇਜ਼ ਤੇਜ਼ ਪੱਤੀ ਪਾਉਂਦਾ।
ਆਹੋ। ਓਹੋ, ਬਹੁਤਾ ਹੀ ਜ਼ਿਆਦਾ ਨਾ ਹਿਸਾਬ ਦਾ। ਕਿੰਨਾ ਟਾਈਮ ਲੱਗਣਾ ਮੰਮੀ ਜੀ ਇਹਨਾਂ ਨੂੰ?
ਬਸ 5 ਕੁ ਮਿੰਟ ਲੱਗਣੇ।
ਲਓ ਜੀ, ਮਿਰਚਾਂ ਵੀ ਹੋ ਗਈਆਂ। ਵੇਖ ਲਓ ਮੰਮੀ, ਕਿੰਨੀਆਂ ਕੁ ਹੋ ਗਈਆਂ ਮਿਰਚਾਂ, ਹਨਾ?
ਆਹੋ।
ਬਹਿ ਗਈਆਂ।
ਪਾਉਣ ਦੇ ਨਾਲ ਹੋ ਜਾਂਦੀਆਂ ਨਾ।
ਹਾਂਜੀ ਹਾਂਜੀ। ਤੇ ਸਮੈਲ ਬਹੁਤ ਹੀ ਸੋਹਣੀ ਆਉਣ ਡਈ ਆ। ਸੋ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇੰਟਰਫੇਸ ਕਿੱਦਾਂ ਦਾ ਲੱਗਣ ਡਿਆ ਵਾ, ਤੇ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਠੀਕ ਆ? ਤੇ ਇੱਧਰਲੀ ਸਾਈਡ ਤੇ ਪਿਆ ਵਾ ਵਿਨੇਗਰ, ਜਿਹਨੂੰ ਕਹਿ ਦਿੰਦੇ ਆ ਸਿਰਕਾ।
ਹਾਂ, ਹਾਂ।
ਸਿਰਕਾ ਹੈ ਨਾ? ਸਿਰਕਾ ਵੀ ਪਾਉਣਾ ਵਾ। ਇਹ ਬਾਅਦ ਚ ਪਾਉਣਾ?
ਇਹ ਬਾਅਦ ਚ ਪਾਉਣਾ।
ਚਲੋ ਜੀ, ਕਿੰਨਾ ਮਸਾਲਾ ਲੱਗਾ ਥਾਲੀ ਨੂੰ।
ਸਾਰਾ ਪਾ ਜਾਣਾ ਵਿੱਚ।
ਚਲੋ ਜੀ, ਹੁਣ ਇਹਨੂੰ ਮਾੜਾ ਜਿਹਾ ਕਰਾਂਗੇ ਦੂਜਾ ਮਿਕਸ, ਹਨਾ?
ਮਿਕਸ ਕਰ ਦਈਏ ਇਹਨਾਂ ਨੂੰ, ਕਿਉਂਕਿ ਜਿਹੜੇ ਮਸਾਲੇ ਆ ਉਹਨਾਂ ਵੀ ਥੋੜ੍ਹੇ ਬਹੁਤੇ, ਹਨਾ।
ਹਾਂਜੀ ਹਾਂਜੀ।
ਹੋ ਜਾਣਗੇ ਇੱਕੋ ਜਿਹਾ।
ਦੋਵੇਂ ਇਕੱਠੇ ਹੋ ਜਾਣਗੇ। ਬਸ ਮੰਮੀ, ਤਿਆਰ ਆ ਇਹ ਹੁਣ। ਹੁਣ ਇਹਨਾਂ ਵਿੱਚ ਸਿਰਫ ਆਹ ਸਿਰਕਾ ਪੈਣਾ, ਹਨਾ?
ਆਹ ਕਰ ਦੇ ਬੰਦ ਹੁਣ ਬਸ।
ਹਾਂਜੀ। ਚਲੋ ਜੀ, ਘੁਲ ਮਿਲ ਗਏ ਦੋਵੇਂ ਜਣੇ।
ਇਹ 'ਚ ਪਾਉਣਾ ਸਿਰਕਾ।
ਹੁਣੇ ਪਾਉਣਾ?
ਉਹ ਨਾਲ ਹੀ ਪਾ ਦੇਣਾ।
ਇਹ ਵੀ ਮੰਮੀ ਮਿਣਨ ਦੇ ਹਿਸਾਬ ਨਾਲ ਹੀ ਆ, ਮਿਣ ਕੇ ਪਾਉਣਾ ਹੁੰਦਾ?
ਇਹ ਦੋ ਚਮਚੇ ਬੜੇ।
ਅੱਛਾ, ਦੋ ਕੀ ਹੁੰਦੀ?
ਖਟਾਸ ਹੁੰਦੀ ਇਹ ਵੀ। ਖੱਟਾ ਹੁੰਦਾ ਨਾ ਇਹ ਵੀ।
ਅੱਛਾ, ਖੱਟਾ ਹੁੰਦਾ ਵਾ। ਹਾਂਜੀ, ਇਹਦੇ ਨਾਲ ਦੁੱਧ ਵੀ ਫੁੱਟ ਜਾਂਦਾ ਹਨਾ ਮੰਮੀ?
ਪਨੀਰ ਬਣ ਜਾਂਦਾ।
ਇਹ ਬਜ਼ਾਰਾਂ ਵਾਲੇ ਮੈਨੂੰ ਲੱਗਦਾ ਇਹਦੇ ਨਾਲ ਹੀ ਬਣਾਉਂਦੇ ਆ। ਲਓ ਜੀ, ਸਮੈਲ ਹੀ ਇਹਦੀ ਬੜੀ ਹੋਰ ਤਰ੍ਹਾਂ ਦੀ ਹੈ ਨਾ।
ਉਹ ਤੇ ਇਹਨਾਂ ਟੇਸਟ ਬੜਾ ਬਣਦਾ ਚਾਹ।
ਚਲੋ ਜੀ, ਹੁਣ ਕਰਾਂਗੇ ਅਸੀਂ ਮਿਕਸ। ਇੰਨਾ ਕੁ ਪਾਉਣਾ ਮੰਮੀ ਜੀ? ਹੋ ਜੂ ਪੂਰਾ ਸਿਸਟਮ ਹੀ ਵਧੀਆ ਇਹਦੇ ਨਾਲ?
ਵਧੀਆ ਹੋ ਜਾਣਾ।
ਠੀਕ ਆ ਜੀ।
ਚਲੋ ਜੀ, ਚੈੱਕ ਕਰੋ ਤੁਸੀਂ ਅਚਾਰ ਦਾ ਇੰਟਰਫੇਸ ਤੇ ਅਚਾਰ ਉਹ ਬਣ ਗیا ਹੋਇਆ ਵਾ। ਤੇ ਹੁਣ ਵਾਰੀ ਆ ਅਚਾਰ ਨੂੰ ਖਾਣ ਦੀ, ਤੇ ਉਹ ਹੁਣ ਆਪਾਂ ਰੋਟੀ ਦੇ ਨਾਲ।
ਦੇਵਾਂ?
ਹਾਂਜੀ।
ਥਾਲੀ ਚ ਆਹ ਸਜਾ ਕੇ ਦੇਵਾਂ ਅਚਾਰ?
ਨਹੀਂ, ਅਚਾਰ ਨਾਲ ਈ ਸਜਾ ਦੇਣੀ ਸਾਰੀ।
ਨਹੀਂ, ਨਾਲ ਸਬਜ਼ੀ, ਨਾਲ ਰੋਟੀ।
ਚਲੋ ਠੀਕ ਆ, ਠੀਕ ਆ, ਕਰੋ ਫੇਰ, ਕਰੋ।
ਠੀਕ ਆ?
ਹਾਂਜੀ। ਮੰਮੀ ਜੀ ਕਹਿੰਦੇ ਹੁਣ ਮੈਂ ਥਾਲੀ ਸਜਾਉਣੀ ਆ, ਪੰਜਾਬੀ ਥਾਲੀ। ਤੇ ਲੱਗੇ ਆ ਮੰਮੀ ਜੀ ਹੁਣ ਥਾਲੀ ਸਜਾਉਣ। ਹੈਂ?
ਸਬਜ਼ੀ ਪਾਈਏ।
ਲਓ ਜੀ, ਸਬਜ਼ੀ ਵੀ ਵਿਖਾ ਦਿੰਦੇ ਆ, ਫੇਰ ਵਲੋਗ ਕਿਸੇ ਦਿਨ ਬਣਾਵਾਂਗੇ ਤੇ ਉਹ ਵੀ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਾਂਗੇ, ਹਨਾ। ਵਾਹ ਜੀ ਵਾਹ, ਬਹੁਤ ਆ, ਬਹੁਤ ਆ ਮੰਮੀ, ਬਹੁਤ। ਤੇ
ਠੀਕ ਆ।
ਹਾਂਜੀ।
ਤੇ ਅਚਾਰ।
ਅਚਾਰ ਨੂੰ ਇੱਕ ਵਾਰੀ।
ਜਿਹੜਾ ਬਬਲੂ ਨੂੰ ਕਹਿੰਦਾ ਸੀ ਮੈਂ ਆਹ ਖਾਣਾ।
ਬਹੁਤ ਆ ਮੰਮੀ ਜੀ, ਬਹੁਤ ਆ।
ਇਹ ਨਾ
ਮਿਰਚ ਕੋਈ ਛੋਟੀ ਜਿਹੀ ਰੱਖਿਓ, ਵੱਡੀ ਨਾ ਰੱਖਿਓ।
ਬੜਾ।
ਬਹੁਤ, ਬਹੁਤ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ। ਮਿਰਚ ਛੋਟੀ ਜਿਹੀ ਰੱਖਿਓ, ਆਹੋ, ਆਹੀ ਚੀਜ਼। ਹਾਂਜੀ, ਹਾਂ।
ਆਹ ਰੱਖ ਦਾਂ?
ਇਹ ਰੱਖ ਦਿਓ। ਇਹ ਖਿੱਲਰੀ ਬੜੀ ਐ।
ਇਹ اوہناں بھری آ نا وچ مصالحے۔
ਲਓ ਜੀ, ਚੈੱਕ ਕਰੋ ਤੁਸੀਂ ਪੰਜਾਬੀ ਥਾਲੀ, ਪਿਓਰ ਪੰਜਾਬੀ ਥਾਲੀ ਆ ਇਹ ਪੰਜਾਬੀਆਂ ਦੀ। ਇੱਧਰ ਪੰਜਾਬੀ ਥਾਲੀ ਸਜ ਗਈ ਆ ਤੇ ਹੁਣ ਇਹਨੂੰ ਟੇਸਟ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਅਗਲੇ ਵਲੋਗ ਵਿੱਚ ਦੱਸਾਂਗੇ ਇਹਦਾ ਟੇਸਟ ਕਿੱਦਾਂ ਦਾ ਸੀ, ਹਨਾ। ਤੇ ਸਾਰੇ ਜਾਣੇ ਜਰੂਰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਾ ਸਾਡਾ ਤਰੀਕਾ ਅਚਾਰ ਬਣਾਉਣ ਦਾ। ਜੇ ਤੁਹਾਨੂੰ ਵਧੀਆ ਲੱਗਾ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਤੇ ਤੁਸੀਂ ਵੀ ਬਣਾ ਕੇ ਸਾਨੂੰ ਵਧੀਆ ਵਧੀਆ ਕਮੈਂਟ ਕਰਿਓ ਕਿਵੇਂ ਦਾ ਬਣਿਆ, ਹਨਾ। ਤੇ ਮਿਲਦੇ ਆਂ ਅਗਲੇ ਵਲੋਗ ਦੇ ਨਾਲ।
ਨਿੰਬੂ ਦੇ ਅਚਾਰ ਦੇ ਨਾਲ।
ਉਦੋਂ ਤੱਕ।
ਹੁਣ ਬਬਲੂ ਨੂੰ ਭੁੱਖ ਲੱਗੀ ਆ ਤੇ ਇਸ ਕਰਕੇ ਦਵਾ ਦਵ।
ਇਸ ਕਰਕੇ ਮੈਂ ਥੋੜ੍ਹੀ ਜਿਹੀ ਜਲਦੀ ਬਾਜ਼ੀ ਕਰਨ ਡਿਆ ਵਾਂ। ਤੇ ਹੁਣ ਅਸੀਂ ਤੁਹਾਨੂੰ ਅਗਲੇ ਵਲੋਗ ਵਿੱਚ ਮਿਲਾਂਗੇ ਦੋਸਤੋ। ਚਲੋ ਠੀਕ ਆ ਫਿਰ, ਹੁਣ ਇੰਤਜ਼ਾਰ ਨਹੀਂ ਹੋਣ ਡਿਆ, ਥਾਲੀ ਮੰਮੀ ਕੋਲ ਆ, ਇਹ ਮੈਂ ਚਾਹੁੰਦਾ ਵੀ ਜਲਦੀ ਜਲਦੀ ਮੇਰੇ ਹੱਥਾਂ ਵਿੱਚ ਆਵੇ ਤੇ ਤਾਂ ਜੋ ਮੈਂ ਖਾ ਸਕਾਂ।
ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।